ਹਾਂਜੀ ਬੇਰੁਜ਼ਗਾਰ ਸਾਥੀਓ, ਉਮਰ ਹੱਦ ਛੋਟ ਜਾਂ 55, ਇਹ ਆਪਣੀਆਂ ਮੁੱਖ ਮੰਗਾਂ ਨਹੀਂ ਹੈ। ਆਪਣੀ ਮੁੱਖ ਮੰਗ ਭਰਤੀ ਹੈ ਮਾਸਟਰ ਕੇਡਰ ਦੀ, ਲੈਕਚਰਾਰ ਦੀ, ਸਾਰੇ ਵਿਸ਼ਿਆਂ ਦੀ। ਭਾਵੇਂ ਕਿ ਇਹ ਵੀ ਮੰਗਾਂ ਨੇ, ਪਰ ਇਹਨਾਂ ਮੰਗਾਂ ਦੇ ਮੰਨੇ ਜਾਣ ਦਾ ਉਦੋਂ ਤੱਕ ਕੋਈ ਫਾਇਦਾ ਨਹੀਂ ਜਦੋਂ ਤੱਕ ਪੋਸਟਾਂ ਨਹੀਂ ਆਉਂਦੀਆਂ। ਜੇ ਸਰਕਾਰ ਉਮਰ ਹੱਦ ਛੋਟ ਦੇ ਦਿੰਦੀ ਹੈ, 55 ਰੱਦ ਕਰ ਦਿੰਦੀ ਹੈ ਮਾਸਟਰ ਕੇਡਰ ਦੇ ਵਿੱਚੋਂ, ਜੇ ਪੋਸਟਾਂ ਹੀ ਨਾ ਦਿੱਤੀਆਂ ਤਾਂ ਇਹ ਆਪਣੇ ਕਿਸੇ ਕੰਮ ਨਹੀਂ। ਇਸ ਕਰਕੇ ਮੋਰਚੇ ਦੇ ਵਿੱਚ, ਯੂਨੀਅਨ ਦੇ ਵਿੱਚ ਇਹਨਾਂ ਸ਼ਰਤਾਂ ਤੋਂ ਪੀੜਤ ਸਾਥੀ ਪਹਿਲਾਂ ਸ਼ਾਮਲ ਹੈ, ਮੀਟਿੰਗਾਂ ਦੇ ਵਿੱਚ ਜਾਂਦੇ ਹੈ। ਕਈ ਵਾਰ ਕਿਸੇ ਪ੍ਰੈਸ ਨੋਟ ਦੇ ਵਿੱਚ, ਕਿਸੇ ਲਾਈਵ ਦੇ ਵਿੱਚ, ਕਿਸੇ ਚੈਨਲ ਤੇ ਗੱਲ ਕਰਦੇ ਆ, ਇਹ ਰਹਿ ਜਾਂਦੀ ਹੈ ਗੱਲ ਕਰਨੀ 55% ਦੀ ਜਾਂ ਉਮਰ ਹੱਦ ਦੀ, ਤਾਂ ਕਾਫੀ ਸਾਥੀ ਇਸ ਤੇ ਸਵਾਲ ਖੜ੍ਹੇ ਕਰਦੇ ਆ। ਤੁਸੀਂ ਸਾਰੇ ਇਸ ਗੱਲ ਤੋਂ ਜਾਣਦੇ ਹੋ ਕਿ ਪਹਿਲਾਂ ਵੀ ਆਪਾਂ 55 ਰੱਦ ਕਰਾਈ ਸੀ ਬੀਐਡ ਵੇਲੇ, ਜਦੋਂ ਵਿਜੇ ਇੰਦਰ ਸਿੰਗਲਾ ਸਿੱਖਿਆ ਮੰਤਰੀ ਸੀ। ਉਮਰ ਹੱਦ ਛੋਟ ਦੀ ਮੰਗ ਆਪਣੀ ਉਦੋਂ ਤੋਂ ਚੱਲਦੀ ਆ ਰਹੀ ਹੈ। ਤਾਂ ਹੁਣ ਪੂਰੀ ਤਰ੍ਹਾਂ ਮੋਰਚੇ ਦੇ ਵਿੱਚ ਉਹ ਸਾਥੀ ਵੀ ਸ਼ਾਮਲ ਹੈ ਜਿਹੜੇ ਇਸ ਤੋਂ ਪੀੜਤ ਹੈ, ਕਦੇ ਵੀ ਇਸ ਗੱਲ ਨੂੰ, ਇਸ ਮੰਗ ਨੂੰ ਭੁੱਲ ਨਹੀਂ ਸਕਦੇ। ਪਰ ਆਪਣੀ ਮੁੱਖ ਮੰਗ ਪੋਸਟਾਂ ਦੀ ਹੈ। ਇਸ ਕਰਕੇ ਜਿਹੜੇ ਸਾਥੀ ਪੋਸਟਾਂ ਚਾਹੁੰਦੇ ਆ ਲੈਕਚਰਾਰ ਦੀਆਂ, ਮਾਸਟਰ ਕੇਡਰ ਦੀਆਂ, ਆਪਾਂ ਸਭ ਤੋਂ ਵੱਡੀ ਮੰਗ ਇਸੇ ਨੂੰ ਲੈ ਕੇ ਜਾਣਾ ਤੇ ਲੈ ਕੇ ਜਾ ਰਹੇ ਹਾਂ। ਤੁਹਾਨੂੰ ਬੇਨਤੀ ਹੈ ਕਿ ਦੁਸਹਿਰੇ ਤੁਸੀਂ ਜ਼ਿੰਦਗੀ 'ਚ ਅਨੇਕਾਂ ਦੇਖੇ ਹੋਣਗੇ, ਮਨਾਏ ਹੋਣਗੇ। ਇਸ ਵਾਰ ਦੁਸਹਿਰਾ ਆਪਾਂ ਭਗਵੰਤ ਮਾਨ ਨੂੰ ਫੂਕ ਕੇ ਮਨਾਉਣਾ ਹੈ, ਕੇਜਰੀਵਾਲ ਨੂੰ, ਸਿੱਖਿਆ ਮੰਤਰੀ ਨੂੰ ਫੂਕ ਕੇ ਮਨਾਉਣਾ ਹੈ। ਅਨੋਖੇ ਤਰੀਕੇ ਦਾ ਹੋਊਗਾ ਜਾਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਅਜਿਹਾ ਨਹੀਂ ਵੇਖਿਆ ਹੋਣਾ। ਤਾਂ 2 ਅਕਤੂਬਰ, ਜਿਹਦੇ ਗਾਂਧੀ ਜਯੰਤੀ ਵੀ ਹੈ, ਜਿਹਦੇ ਦੁਸਹਿਰਾ ਵੀ ਹੈ, ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਪਹੁੰਚੋ, ਜਿੱਥੇ ਕਿਤੇ ਤੁਸੀਂ ਇਸ ਮੈਸੇਜ ਨੂੰ ਭੇਜ ਸਕਦੇ ਹੋ, ਕਿਉਂਕਿ ਕਈ ਵਾਰ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਬੇਰੁਜ਼ਗਾਰਾਂ ਤੱਕ ਨਹੀਂ ਪਹੁੰਚਦੀ ਜਿਹੜੇ ਪੀੜਤ ਹੈ, ਜਿਨ੍ਹਾਂ ਨੂੰ ਉਮਰ ਹੱਦ ਚਾਹੀਦੀ ਹੈ, ਜਿਨ੍ਹਾਂ ਨੂੰ 55 ਰੱਦ ਚਾਹੀਦੀ ਹੈ, ਜਿਨ੍ਹਾਂ ਨੂੰ ਪੋਸਟਾਂ ਚਾਹੀਦੀਆਂ ਨੇ। ਤੁਸੀਂ ਇਸ ਦਾ ਜਰੀਆ ਬਣ ਸਕਦੇ ਹੋ। ਇੰਨਾ ਕੁ ਸਹਿਯੋਗ ਜ਼ਰੂਰ ਕਰਿਓ ਕਿ 2 ਅਕਤੂਬਰ ਨੂੰ ਆਪਾਂ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਇਹਨਾਂ ਤਿੰਨੇ ਅੱਜ ਦੇ ਰਾਵਣਾਂ ਦਾ, ਅੱਜ ਦੇ ਦੋਖੀਆਂ ਦਾ, ਪੰਜਾਬ ਦੇ ਦੋਖੀਆਂ ਦਾ, ਬੇਰੁਜ਼ਗਾਰਾਂ ਦੇ ਦੋਖੀਆਂ ਦਾ ਪੁਤਲਾ ਫੂਕਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।